ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇ ਫਿਰ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਜਿਹੜਾ ਆਪਾਂ ਗਰੋਸਰੀ ਬੈਗ ਦੀ ਕਟਾਈ ਪਾਈ ਸੀ, ਉਹ ਹੁਣ ਆਪਾਂ ਸਿਲਾਈ ਪਾਉਣੇ ਆ। ਤੇ ਮੇਰੇ Kaur B Punjabi ਦਰਜੀ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਵੀਡੀਓ ਦੇਖਿਆ ਵੀ ਜ਼ਰੂਰ ਕਰਿਓ ਪਲੀਜ਼। ਤੇ ਬਾਕੀ ਆਪਾਂ ਬੱਦਰਾ ਬਣਾ ਲਈਆਂ ਆ ਦੋਨੇ, ਕਿ ਇਹ ਥੋੜਾ ਜਿਹਾ ਹਾਰਡ ਆ ਇਹ ਬੈਗ, ਹਾਰਡ ਬੈਗ ਕਾਰਨ ਧਾਗਾ ਥੋੜਾ ਜਿਹਾ ਟੁੱਟਦਾ ਆ ਤੇ ਇਸ ਕਰਕੇ ਫਿਰ ਟਾਈਮ ਬਹੁਤ ਲੱਗਦਾ। ਆਪਾਂ ਬੱਦਰਾ ਪਹਿਲਾਂ ਬਣਾ ਲਈਆਂ ਤੇ ਹੁਣ ਆਪਾਂ ਸੀਣਾ ਲਾਉਣੇ ਆ। ਤੇ ਆਹ ਸੀਣ ਮੈਂ ਇੱਕ ਥੱਲੇ ਦੀ ਲਾ ਲਈ ਆ, ਆਹ ਦੇਖੋ। ਤੇ ਹੁਣ ਆਪਾਂ ਆਹ ਲੇੜਦੇ ਆ, ਲੇੜੀ ਵਾਲੀ ਸੀਣ ਆਪਾਂ ਲਾਉਣੇ ਆ। ਹੁਣ ਆਪਾਂ ਇਹ ਲੇੜੀ ਕਰ ਲਈ ਇਹਦੀ, ਆਹ ਦੇਖੋ ਸਾਰੀ ਉੱਪਰੋਂ ਲੇੜ ਲਈ ਆ, ਭੰਨ ਲਿਆ। ਤੇ ਹੁਣ ਆਪਾਂ ਜਿਹੜੀ ਆਹ ਥੱਲੇ ਦੀ ਸੀਣ ਲਾਈ ਸੀਗੀ, ਉਹਦੇ ਆਪਾਂ ਦੋ ਦੋ ਇੰਚ ਚੌਹੀ ਪਾਸੇ ਨਿਸ਼ਾਨ ਲਾ ਲੈਣੇ ਆ ਇੱਦਾਂ ਸਿੱਧੇ ਰੱਖ ਕੇ, ਦੋ ਹੀ ਇੱਧਰ, ਦੋ ਹੀ ਇੱਧਰ ਨੂੰ ਤੇ ਦੋ ਹੀ ਇੱਧਰ ਇੱਦਾਂ। ਤੇ ਇੱਧਰ ਵੀ ਆਪਾਂ ਦੋ ਦੋ ਤੇ ਨਿਸ਼ਾਨ ਲਾਇਓ ਆ। ਤੇ ਜੇ ਨਾ ਹੋਏ ਤਾਂ ਫਿਰ ਮਿਟ ਗਏ ਹੋਏ ਤਾਂ ਅੱਬਲ ਆ ਹੈਗੇ ਆ। ਤੇ ਇੱਧਰ ਆਪਾਂ ਦੋ ਦੋ ਇੰਚ ਤੋਂ ਇਹ ਇੱਦਾਂ ਨਿਸ਼ਾਨ ਆਪਾਂ ਚੱਕਣਾ ਆ ਇੱਦਾਂ, ਦੋ ਹੀ ਇੰਚ ਇੱਧਰ, ਦੋ ਹੀ ਇੱਧਰ।
ਇਹਦੀ ਕਿਨਾਰੀ ਜੇ ਫੇਰ ਨਿਕਲਣੀ ਨਹੀਂ, ਇਹ ਗੁੱਥਲਾ ਜਿਹਾ ਬਣ ਜਾਣਾ, ਇੱਦਾਂ ਇਕੱਠਾ ਜਿਹਾ ਹੋ ਜਾਣਾ। ਜੇ ਤੁਸੀਂ ਇੱਦਾਂ ਨਿਸ਼ਾਨ ਲਾ ਕੇ ਬਣਾਇਓ ਆ ਤੇ ਫੇਰ ਤੁਹਾਡਾ ਇਹ ਗੁੱਥਲਾ ਜਿਹਾ ਨਹੀਂ ਬਣਨਾ ਹੈਗਾ, ਫੇਰ ਐਨ ਆਕੜਵਾਂ ਜਿਹਾ ਰਹਿਣਾ ਇੱਦਾਂ। ਦੋਨਾਂ ਪਾਸਿਆਂ ਤੋਂ ਦੋ ਦੋ ਇੰਚ ਕਰ ਲਏ ਆ। ਆਹ ਇੱਕ ਤੋਂ ਕਰ ਲਿਆ ਆਪਾਂ, ਇੱਕ ਤੋਂ ਕਰਦੇ ਆ। ਦੋ ਇੰਚ ਦਾ ਆਹ ਦੇ ਨਿਸ਼ਾਨ ਲੱਗਾ ਤੇ ਇੱਧਰ ਆਹ ਲੱਗਾ ਹੈ, ਦੋਨਾਂ ਪਾਸਿਆਂ ਤੋਂ ਫੜ ਲਿਆ। ਇਹ ਜਿਹੜੇ ਨਿਸ਼ਾਨ ਆ ਇਹ ਰੱਖਣੇ ਆਪਾਂ ਵਿੱਚ ਦੇ ਪਾਸੇ ਆ, ਵਿਚਲੇ ਪਾਸੇ ਨੂੰ ਆਪਾਂ ਕੋਨਾ ਕੋਰਨਰ ਇਹਦਾ ਮੋੜਨਾ ਆ, ਐਨ ਖਿੱਚ ਕੇ ਵੀ ਵਾਲ ਨਾ ਪਵੇ। ਹੁਣ ਦੇਖੋ ਜਿਹੜੇ ਆਪਾਂ ਹਨਾ ਇੱਥੇ ਦੋ ਇੰਚ ਤੇ ਨਿਸ਼ਾਨ ਇੱਧਰ ਵੀ ਲਾਇਆ ਸੀ ਗੱਭੇ ਤੋਂ, ਇੱਧਰ ਦਾ ਦੋ ਇੰਚ ਤੇ ਆਪਾਂ ਇੱਧਰ ਲਾਇਆ ਸੀਗਾ। ਆਹ ਦੇਖੋ, ਇਹਦੇ ਹੁਣ ਆਪਾਂ ਬਾਹਰਲੇ ਪਾਸੇ ਸੀਣ ਲਾਉਣੀ ਆ ਛੋਟੀ ਛੋਟੀ। ਹਾਰਡ ਬਹੁਤ ਹੈ ਬੈਗ, ਤਾਂ ਖੜਖੜ ਕਰਦਾ। ਹੁਣ ਆਪਾਂ ਪਤਾ ਕੀ ਕਰਨਾ, ਜਿਹੜੇ ਆਹ ਇਹਦੇ ਮੋਹਰੇ ਇੱਦਾਂ ਆਹ ਅੱਧ 'ਚ ਆਪਾਂ ਇਹਦੇ ਇੱਧਰਲੇ ਪਾਸੇ ਵੀ ਫੱਟੀ ਆਪਣੀ, ਇਸ ਪਾਸੇ ਵੀ ਫੱਟੀ ਆ, ਇਹ ਆਪਾਂ ਇੱਦਾਂ ਅੱਧ 'ਚ ਰੱਖੀਓ ਆ। ਤੇ ਇਹਦੇ ਦੋ ਇੰਚ ਦੇ ਇੱਧਰ ਨਿਸ਼ਾਨ ਲਾ ਲੈਣਾ, ਦੋ ਇੰਚ ਤੇ ਇੱਧਰ, ਦੋ ਇੰਚ ਤੇ ਇੱਧਰ, ਦੋ ਇੰਚ ਤੇ ਇੱਧਰ ਆਪਾਂ ਸੀਣਾ ਲਾਉਣੀ ਆ।
ਕਿਉਂ ਵਿਚਾਲਾ ਚਾਰ ਇੰਚ ਦਾ ਆ ਜਾਣਾ। ਤੇ ਆਪਾਂ ਬੱਦਰ ਵੀ ਇੱਦਾਂ ਨਿਸ਼ਾਨ ਲਾ ਦੇਣਾ। ਬੱਦਰ ਆਪਾਂ ਉੱਥੋਂ ਛੱਡ ਕੇ ਦੋ ਇੰਚ ਤੇ ਹੋਰ ਲਾ ਦੇਣਾ ਨਿਸ਼ਾਨ, ਢਾਈ ਤੇ, ਢਾਈ ਤੇ ਇੱਧਰ ਲਾ ਦੇਣਾ। ਨਾਲ ਦੀ ਨਾਲ ਆਪਾਂ ਨਿਸ਼ਾਨ ਲਾ ਦੇਣੇ ਆ ਤੇ ਫਿਰ ਬੱਦਰ ਵੀ ਲਾ ਦੇਣੀ, ਕਿ ਬੱਦਰ ਬਣਾਈਓ ਆਪਾਂ। ਢਾਈ ਤੇ ਇੱਧਰ ਇੱਧਰ ਛੱਡ ਦੇਣਾ ਨਿਸ਼ਾਨ, ਆ ਦੇਖੋ। ਤੇ ਹੁਣ ਆਪਾਂ ਪਤਾ ਕੀ ਕਰਨਾ ਇਹਨੂੰ, ਆਪਾਂ ਜਿਹੜੀ ਆ ਇਹਦੇ ਨੂੰ ਸੀਣੀ ਹੈ ਨਾ, ਆਹ ਦੇਖੋ ਆਹ ਸੀਣੀ ਆ, ਆਪਾਂ ਨਿਸ਼ਾਨ ਲਾ ਕੇ ਲਾਈਓ ਆ। ਆਹ ਦੇਖੋ ਆਹ ਸੀਣ ਜਿਹੜੀ ਆ, ਆਹ ਆ ਕੋਨਾ ਜਿੱਥੋਂ ਨਿਕਲਿਆ ਆਪਣਾ, ਆਹ ਦੇਖੋ ਕੋਨਾ ਨਿਕਲਿਆ ਨਾ। ਤੇ ਹੁਣ ਆਪਾਂ ਇੱਦਾਂ ਹੀ ਇੱਧਰੋਂ ਫੜ ਲੈਣਾ, ਇੱਥੋਂ ਸੀਣ ਤੋਂ ਇੱਦਾਂ ਫੜ ਕੇ ਆਹ ਦੇ ਆਪਣਾ ਆਹ ਨਿਸ਼ਾਨ ਦਾ ਆਹ ਸੀਣ ਆ, ਇੱਧਰੋਂ ਆਹ ਨਿਸ਼ਾਨ ਆ, ਥੱਲਿਓਂ ਥੱਲਿਓਂ ਸੀਣ ਦਾ ਨਿਸ਼ਾਨ ਆਪਾਂ ਲਾਇਆ ਤੇ ਉੱਪਰਲੇ ਪਾਸੇ ਆਪਣਾ ਆਹ ਨਿਸ਼ਾਨ ਆ। ਤੇ ਇੱਥੋਂ ਆਪਾਂ ਇੱਦਾਂ ਦੋਨਾਂ ਨੂੰ ਫੜ ਲੈਣਾ, ਦੋਨਾਂ ਨੂੰ ਫੜ ਕੇ ਤਾਂ ਸਿੱਧੀ ਸੀਣ ਲਾ ਲੈਣੀ ਆ, ਇਹ ਮੂਹਰਲੇ ਪਾਸੇ ਤੇ ਪਿਛਲੇ ਪਾਸੇ ਤੱਕ।
ਆਪਾਂ ਇੱਦਾਂ ਸੀਣਾ ਲਾਉਣੀਆਂ, ਦੇਖੋ ਖੜਵੀਂ ਸੀਣ ਲੱਗ ਗਏ ਹਨਾ, ਤੇ ਇੱਦਾਂ ਆਪਾਂ ਦੋਨੀ ਪਾਸੇ ਸੀਣਾ ਲਾ ਕੇ ਤਾਂ ਫੇਰ ਆਪਾਂ ਲਾਉਣੀਆਂ ਬੱਦਰ ਇੱਥੇ। ਤੇ ਇਹਦੀ ਵੀਡੀਓ ਬਹੁਤ ਲੰਬੀ ਹੋ ਜਾਣੀ, ਤਾਂ ਫੇਰ ਮੈਂ ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਵੀਡੀਓ ਤੁਹਾਨੂੰ ਸੀਣ ਇੱਦਾਂ ਦੱਸ ਦਿੰਦੇ ਆ ਕਿ ਵੀਡੀਓ ਸੀਣ ਲਾਉਂਦੇ ਤੇ ਧਾਗਾ ਟੁੱਟਦਾ ਮੋਟਾ ਕਰਕੇ, ਤਾਂ ਫਿਰ ਵੀਡੀਓ ਲੰਬੀ ਹੁੰਦੀ ਹੈ ਹਨਾ। ਥੋੜ੍ਹੀ ਜਿਹੀ ਇੱਦਾਂ ਕਰ ਦੇਣੀ, ਥੋੜ੍ਹੀ ਜਿਹੀ ਤੁਹਾਨੂੰ ਦੱਸ ਦੇਣਾ ਆ, ਤੇ ਬਾਕੀ ਫਿਰ ਮੈਂ ਇਹਦੀ ਪਿੱਕ ਵੀ ਪਾਉਂਗੀ ਸਾਰੀ ਦੀ ਸਾਰੀ।
ਇਹ ਇੱਦਾਂ ਬੈਗ ਖੜ ਜਾਣਾ, ਇੱਦਾਂ ਹੋ ਜਾਣਾ ਆ। ਤੇ ਇਹਨੂੰ ਆਪਾਂ ਇੱਥੇ ਲਾਵਾਂਗੇ ਬੱਦਰ ਤੇ ਇੱਥੇ ਗੱਭੇ ਲਾਵਾਂਗੇ ਜੇਬ ਆਪਾਂ। ਤੇ ਮੈਂ ਤੁਹਾਨੂੰ ਇਹਦੀ ਸਾਰੀ ਫਿਰ ਪੈਕ ਪਾ ਦੂੰਗੀ, ਕਿਉਂ ਬੱਦਰਾ ਲਾਉਣ ਨੂੰ ਟਾਈਮ ਲੱਗਣਾ, ਧਾਗਾ ਟੁੱਟਦਾ ਆ, ਮੋਟਾ ਕਰਕੇ ਧਾਗਾ ਤਾਂ ਟੁੱਟਦਾ ਆ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਪਾਂ ਇਹਦੀਆਂ ਬੱਦਰਾਂ ਲਾ ਦੇਣੀਆਂ ਤੇ ਇੱਕ ਬੱਦਰ ਲਾ ਕੇ ਵੈਸੇ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ। ਨਿਸ਼ਾਨ ਆਪਾਂ ਲਾਇਓ ਇੱਦਾਂ, ਵਿਚਲੇ ਪਾਸੇ ਬੱਦਰ ਲਾਉਣੀ ਆ, ਦੇਖੋ ਇੱਥੇ ਲਾਉਣੀ ਆ, ਇਹ ਇੱਕ ਇੱਦਾਂ ਲਾਉਣੀ ਆ, ਇੱਦਾਂ ਇੱਕ ਇੱਥੇ ਲੱਗਣੀ ਆ ਤੇ ਇੱਕ ਇੱਥੇ ਲੱਗਣੀ ਆ, ਤੇ ਇੱਥੇ ਇੱਦਾਂ ਇੱਕ ਇੱਕ ਬੱਦਰ ਲਾ ਕੇ ਆਪਾਂ ਦਿਖਾ ਦਿੰਦੇ ਹਾਂ। ਇੱਕ ਫਿਰ ਆਪਾਂ ਲਾ ਲਵਾਂਗੇ ਤਾਂ ਬਾਕੀ ਜੇਬ ਵੀ ਲੱਗਣੀ ਮਗਰੋਂ। ਮੈਂ ਤੁਹਾਨੂੰ ਇਹਦੀ ਸਾਰੀ ਪਿੱਕ ਪਾਉਂਗੀ ਤੇ ਦੇਖਿਓ ਕਿੰਨਾ ਸੋਹਣਾ ਇਹ ਬੈਗ ਬਣਦਾ। ਜਿੱਦਾਂ ਤੁਸੀਂ ਮਰਜ਼ੀ ਗਰੋਸਰੀ ਲਿਆਓ, ਇਹਦੇ 'ਚ ਕੋਈ ਫਰਕ ਨਹੀਂ ਪੈਂਦਾ ਹੈਗਾ।
ਤੇ ਇੱਦਾਂ ਇਹਦੇ ਖੁੰਝੇ ਆਪਾਂ ਕੱਢਣੇ ਦੋਨਾਂ ਪਾਸੇ ਤੋਂ, ਆਹ ਆ ਵੀ ਸੀਣ ਲਾਈਓ ਤੇ ਆਹ ਵੀ ਸੀਣ ਲਾਈਓ ਆ। ਤੇ ਇੱਦਾਂ ਖੁੰਝੇ ਕੱਢੇ ਹੋਣਗੇ, ਫਿਰ ਬੈਗ ਆਪਣਾ ਇੱਦਾਂ ਵਧੀਆ ਇੱਦਾਂ ਰਹਿੰਦਾ, ਫਿਰ ਇੱਦਾਂ ਝੋਲਾ ਜਿਹਾ ਨਹੀਂ ਬਣਦਾ ਹੈਗਾ ਵਿੱਚ ਨੂੰ, ਹਨਾ। ਤੇ ਮੈਂ ਇਹਨੂੰ ਇਹਦੀ ਪਿੱਕ ਪਾਉਂਗੀ ਤੇ ਨਾਲੇ ਇਹਦੀ ਫੋਟੋ ਆਪਾਂ, ਸੌਰੀ, ਇਹਦੇ ਜੇਬ ਲਾਵਾਂਗੇ ਪਾਕਟ ਪਾਸੇ ਤੇ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।